ਕਹਿੰਦਾ, ਲੁਕ ਲੁਕ ਕੇ ਜਿਹੜੇ ਪੀਂਦੇ, ਦਾਰੂ ਚੜ੍ਹਦੀ ਉਹਨਾਂ ਨੂੰ। ਲੁਕ ਲੁਕ ਕੇ ਜਿਹੜੇ ਪੀਂਦੇ, ਦਾਰੂ ਚੜ੍ਹਦੀ ਉਹਨਾਂ ਨੂੰ, ਸ਼ਰੇਆਮ ਜੋ ਪੀਂਦੇ, ਦਾਰੂ ਤੰਗ ਨਹੀਂ ਕਰਦੀ ਉਹਨਾਂ ਨੂੰ।
ਜੀ।
माना कि मैं जनाब पीता हूँ, ये भी माना कि बेहिसाब पीता हूँ। माना कि मैं जनाब पीता हूँ, ये भी माना कि बेहिसाब पीता हूँ। लोग लोगों का खून पीते हैं, मैं तो फिर भी शराब पीता हूँ।
क्या बात!
तुम्हारी जुदाई ने, तुम्हारी जुदाई ने हमें क्या से क्या बना दिया। अरे पहले चाय नहीं पीते थे जनाब, अब शराबी बना दिया।
क्या बात!
ਜਦੋਂ ਮੈਂ ਪੀਂਦਾ ਨਹੀਂ ਸੀ, ਫੜ ਫੜ ਕੇ ਪਿਲਾਈ ਲੋਕਾਂ ਨੇ। ਜਦੋਂ ਮੈਂ ਪੀਂਦਾ ਨਹੀਂ ਸੀ, ਫੜ ਫੜ ਕੇ ਪਿਲਾਈ ਲੋਕਾਂ ਨੇ। ਓਏ ਹੁਣ ਪੀਣੇ ਦੀ ਆਦਤ ਪੈ ਗਈ ਹੈ, ਆ ਪਾਈ ਹੈ ਦੁਹਾਈ ਲੋਕਾਂ ਨੇ।
ਵੈਰੀ ਗੁੱਡ, ਇਹਦਾ ਜਮਾਂ ਸੱਚਾਈ ਬਿਲਕੁਲ। ਅੱਜ ਆਪਾਂ Khabran Faridkot Dian ਦੇ ਵਿੱਚ ਬੈਠੇ ਆਂ ਕੋਟਕਪੂਰਾ ਦੇ ਮਸ਼ਹੂਰ ਗਾਇਕ ਮੇਜਰ ਸ਼ੌਂਕੀ ਨਾਲ, ਤੇ ਆਓ ਕਰਦੇ ਆਂ ਇਹਨਾਂ ਨਾਲ ਗੱਲਬਾਤ। ਮੇਜਰ ਸ਼ੌਂਕੀ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। Khabran Faridkot Dian ਚੈਨਲ ਤੇ ਜਿੰਨੇ ਵੀ ਦੇਖ ਰਹੇ ਸਾਰੇ ਭੈਣ ਭਰਾ ਸੱਜਣ ਮਿੱਤਰਾਂ ਨੂੰ ਦਿਲ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪ ਜੀ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਪੂਰੀ ਟੀਮ ਨੂੰ ਜੀ ਸਰ।
ਮੇਜਰ ਸ਼ੌਂਕੀ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਪਹਿਲਾਂ ਪਰਿਵਾਰ ਦੇ ਵਿੱਚ ਤੁਹਾਡੇ ਕੌਣ-ਕੌਣ ਨੇ ਤੇ ਤੁਹਾਡਾ ਨਾਮ ਸ਼ੌਂਕੀ ਕਿਵੇਂ ਪਿਆ?
ਜੀ, ਮੇਰਾ ਨਾਮ ਦਰਅਸਲ ਪਹਿਲਾਂ ਘਰ ਦਾ ਤਾਂ ਜਨਾਬ ਹੋਰ ਆ, ਔਰ ਮੈਂ ਉਦੋਂ ਨਾ ਮੇਜਰ ਰਾਜਸਥਾਨੀ ਦਾ ਬਹੁਤ ਦੌਰ ਹੁੰਦਾ ਸੀ ਜਦੋਂ ਮੈਂ ਬਠਿੰਡੇ ਉਸਤਾਦਾਂ ਕੋਲ ਸਿੱਖਦਾ ਹੁੰਦਾ ਸੀਗਾ। ਤੇ ਉਹ ਮੈਨੂੰ ਥੋੜ੍ਹੀ ਜਿਹੀ ਨਾ ਬਾਂਹ 'ਚ ਮੈਂ ਕਬੱਡੀ ਖੇਡਦੇ ਸਮੇਂ ਨਾ ਟੁੱਟੀ ਹੋਈ ਆ, ਉਹਦੇ ਕਰਕੇ ਮੈਨੂੰ ਕਹਿਣ ਲੱਗੇ ਮੇਜਰ ਮੇਜਰ। ਫਿਰ ਕਹਿਣ ਲੱਗੇ ਵੀ ਮੇਜਰ ਰਾਜਸਥਾਨੀ ਤਾਂ ਹੈਗਾ ਤੇ ਤੇਰਾ ਨਾਮ ਨਾ ਰੱਖ ਦਿੰਦੇ ਮੇਜਰ ਸ਼ੌਂਕੀ, ਮਤਲਬ ਸਾਰੇ ਕੰਮ ਸ਼ੌਂਕ ਨਾਲ ਕਰਦਾ, ਬੜੀ ਮੁਹੱਬਤ ਨਾਲ ਜਿਹੜਾ ਵੀ ਕੰਮ ਕਰਦਾ ਵਧੀਆ ਹਾਂਜੀ ਹਾਂਜੀ, ਮੇਜਰ ਸ਼ੌਂਕੀ ਕਹਿਣ ਲੱਗ ਗਏ।
ਠੀਕ ਹੈ, ਤੇ ਉੱਥੋਂ ਫਿਰ ਮੇਜਰ ਸ਼ੌਂਕੀ ਪੈ ਗਿਆ। ਫਿਰ ਗਾਇਕੀ ਬੰਨੀ ਕਿਵੇਂ ਆਏ ਤੁਸੀਂ?
ਗਾਇਕੀ ਬੰਨੀ ਜੀ ਮੈਨੂੰ ਨਾ ਸਕੂਲ ਟਾਈਮ ਬਚਪਨ ਤੋਂ ਹੀ ਥੋੜ੍ਹਾ ਸ਼ੌਂਕ ਸੀਗਾ ਵੀ ਮੈਂ ਲਾਭ ਹੀਰੇ ਦਾ ਬੜਾ ਫੈਨ, ਹੋਰ ਦਵਿੰਦਰ ਕੋਹਿਨੂਰ ਵਗੈਰਾ, ਉਦੋਂ ਰਣਜੀਤ ਮਣੀ, ਇਹ ਕਲਾਕਾਰ ਚੱਲਦੇ ਹੁੰਦੇ ਸੀ। ਔਰ ਇੱਕ ਚਮਕੀਲਾ ਸਾਹਿਬ ਦੇ ਮੈਂ ਬੜੇ ਗੀਤ ਸੁਣਦੇ ਹੁੰਦੇ ਸੀ ਛੋਟਾ ਹੁੰਦਾ, ਸ਼ੌਂਕ ਸੀ ਸ਼ੁਰੂ ਤੋਂ ਹੀ ਮੈਨੂੰ। ਫਿਰ ਹੌਲੀ ਹੌਲੀ ਬਠਿੰਡੇ ਵੱਲ ਵੱਧਦੇ ਗਏ, ਉਸਤਾਦਾਂ ਨਾਲ ਪ੍ਰੋਗਰਾਮਾਂ 'ਤੇ ਜਾਣਾ, ਗਾਗਰ ਵਜਾਉਣ ਜਾਣਾ, ਕੋਰਸ 'ਤੇ ਜਾਣਾ, ਇਸੇ ਤਰ੍ਹਾਂ ਹੌਲੀ ਹੌਲੀ ਜੀ ਸੰਘਰਸ਼ ਕਰਦੇ ਕਰਦੇ ਅੱਗੇ ਵੱਧ ਗਏ। ਔਰ ਫੈਮਿਲੀ ਵੱਲੋਂ ਜੀ ਮੈਨੂੰ ਕੋਈ ਦਿੱਕਤ ਨਹੀਂ ਹੈ, ਮੇਰੀ ਵਾਈਫ, ਮੇਰੇ ਬੱਚੇ, ਮੇਰਾ ਮਾਂ ਪਿਓ ਪੂਰਾ ਸਾਥ ਦਿੰਦਾ ਹੈ।
ਤੇ ਪਹਿਲਾ ਤੁਹਾਡਾ ਕਿਹੜਾ ਗੀਤ ਸੀਗਾ ਜਿਹਦੇ 'ਚ ਤੁਹਾਡੀ ਪਹਿਚਾਣ ਬਣੀ?
ਜੀ ਹਾਂ, ਇਹ ਗੱਲ ਪਤੇ ਦੀ ਹੈ। ਮੇਰੀ ਇੱਕ ਐਲਬਮ ਆਈ ਸੀ ਜੀ ਉਦੋਂ, ਸੀਡੀਆਂ ਦਾ ਦੌਰ ਹੁੰਦਾ ਸੀ ਜਦੋਂ ਮੈਂ ਲੱਗਿਆ ਸੀ ਜੀ ਗਾਉਣ।
ਜੀ।
ਸੀਡੀਆਂ ਦਾ ਦੌਰ, ਉਹ ਕੈਸਟ ਸੀਗੀ ਜਿਹਦੀ ਲੋਕੋ ਮਾਂ ਮਰ ਜੇ, ਔਖੇ ਦਿਨ ਮਤਰੇਈ ਨਾ ਕੱਟਣੇ, ਨਾਰਵਲ ਜੀ, ਰਮੇਸ਼ ਨਾਰਵਲ ਜੀ ਮਲੋਟ ਤੋਂ, ਮਿਲਨ ਆਡੀਓ ਚ ਆਈ ਸੀ ਪਹਿਲੇ ਟਾਈਮ, ਤੇ ਉਸ ਤੋਂ ਮੇਰੀ ਪਹਿਚਾਣ ਬਣੀ।
ਕੁਛ ਗਾ ਕੇ ਹੋ ਜਾਏ ਉਸ ਪਹਿਲਾ ਗੀਤ?
ਹਾਂਜੀ ਬਿਲਕੁਲ ਜੀ, ਉਹ ਬੱਚਿਆਂ ਦੀ ਕਹਾਣੀ ਹੈ ਜੀ, ਛੋਟੇ ਜਿਹੇ ਬੱਚਿਆਂ ਦੀ ਮਾਂ ਮਰ ਜਾਂਦੀ ਹੈ, ਦੁਨਿਆਵੀ ਬੰਦਾ ਦੁਨੀਆ ਪਿੱਛੇ ਲੱਗ ਕੇ ਵਿਆਹ ਹੋਰ ਕਰਾ ਲੈਂਦਾ, ਉਹ ਬੱਚਿਆਂ ਦਾ ਦਰਦ ਆ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਮਾਂ ਵਰਗੀ ਨਹੀਂ ਹੋ ਸਕਦੀ ਲੋਕੋ ਕਦੇ ਮਤਰੇਈ ਮਾਂ। ਗੌਰ ਨਾਲ ਸੁਣੀਂ ਸਾਡੇ ਦੁੱਖਾਂ ਦੀ ਕਹਾਣੀ ਵੇ, ਮਰ ਗਈ ਸੀ ਮਾਂ ਸਾਡੀ ਉਮਰ ਨਿਆਣੀ ਵੇ। ਗੌਰ ਨਾਲ ਸੁਣੀਂ ਸਾਡੇ ਦੁੱਖਾਂ ਦੀ ਕਹਾਣੀ ਵੇ, ਮਰ ਗਈ ਸੀ ਮਾਂ ਸਾਡੀ ਉਮਰ ਨਿਆਣੀ ਵੇ। ਦੁਖੀ ਹੋਇਆਂ ਨੂੰ ਪੈਂਦੇ ਨੇ ਦੁੱਖ ਦੱਸਣੇ, ਦੁਖੀ ਹੋਇਆਂ ਨੂੰ ਪੈਂਦੇ ਨੇ ਦੁੱਖ ਦੱਸਣੇ, ਜਿਹਦੀ ਲੋਕੋ ਮਾਂ ਮਰ ਜੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਜਿਹਦੀ ਲੋਕੋ ਮਾਂ ਮਰ ਜੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਜਿਹਦੀ ਲੋਕੋ ਮਾਂ ਮਰ ਜੇ ਹੋ। ਇਹ ਸੀ ਜੀ ਮੇਰਾ ਪਹਿਲਾ ਗੀਤ।
ਸ਼ੌਂਕੀ ਸਾਹਿਬ, ਜਿਹੜੀ ਤੁਸੀਂ ਪੱਗ ਬੰਨ੍ਹਦੇ ਹੋ, ਇਹ ਬਚਪਨ ਤੋਂ ਹੀ ਬੰਨ੍ਹਦੇ ਸੀ ਜਾਂ ਇਹ ਬਾਅਦ ਸ਼ੁਰੂ ਕੀਤੀ?
ਨਹੀਂ ਸਰ, ਇਹ ਨਾ ਥੋੜ੍ਹਾ ਟਾਈਮ ਹੋਇਆ, ਹੁਣੇ ਬੰਨ੍ਹਣ ਲੱਗਾ। ਜਿਹੜੇ ਮੈਨੂੰ ਜਾਣਦੇ ਜਾਂ ਮੇਰੇ ਗੀਤ ਦੇਖੇ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਮੈਂ ਪੱਗ ਨਹੀਂ ਬੰਨ੍ਹਦਾ ਸੀ। ਪੱਗ ਤੇ ਫਿਰ ਮੈਨੂੰ ਇੱਕ ਮੱਖਣ ਬਰਾੜ ਦਾ ਸ਼ੇਅਰ ਯਾਦ ਆਉਂਦਾ ਕਿ ਬਦਲਣਾ ਹੋਵੇ ਆਪਣੇ ਆਪ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਬਦਲਣਾ ਹੋਵੇ ਆਪਣੇ ਆਪ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਬਿਨਾਂ ਵਰਦੀ ਤੋਂ ਨਹੀਂ ਪਤਾ ਲੱਗਦਾ, ਪਾਈ ਵਰਦੀ ਹੋਵੇ ਤਾਂ ਬੰਦਾ ਥਾਣੇਦਾਰ ਲੱਗਦਾ। ਪਹਿਲਾਂ ਵੇਖਣ ਨੂੰ ਗੰਜਾ ਜਿਹਾ ਲੱਗਦਾ ਸੀ, ਹੁਣ ਵੇਖੋ ਕਿ ਮੇਜਰ ਸ਼ੌਂਕੀ ਸਰਦਾਰ ਲੱਗਦਾ।
ਇਹ ਮੱਖਣ ਬਰਾੜ ਜੀ ਦਾ ਲਿਖਿਆ।
ਹਾਂਜੀ, ਬਰਾੜ ਸਾਹਿਬ ਦਾ ਲਿਖਿਆ ਜੀ, ਮੈਨੂੰ ਬਹੁਤ ਪਸੰਦ ਹੈ ਜੀ, ਹਾਂਜੀ।
ਤੇ ਜਿਹੜੀ ਗਾਇਕੀ ਆ ਅੱਜ ਕੱਲ੍ਹ ਦੀ, ਜਾਂ ਅੱਜ ਕੱਲ੍ਹ ਤੁਸੀਂ ਕਿਹੋ ਜਿਹੇ ਗੀਤ ਗਾ ਰਹੇ ਹੋ ਜਾਂ ਕਿਹੋ ਜਿਹੇ ਗੀਤ ਤੁਹਾਡੇ ਆ ਰਹੇ ਨੇ?
ਜੀ, ਮੇਰੀ ਪਹਿਲੀ ਪਸੰਦ ਤਾਂ ਇਹ ਹੁੰਦੀ ਹੈ ਵੀ ਮੈਂ ਮਨਮੋਹਨ ਵਾਰਸ ਹੋਰਾਂ ਨੂੰ, ਗੁਰਦਾਸ ਮਾਨ ਸਾਹਿਬ ਨੂੰ, ਇਹਨਾਂ ਲੋਕਾਂ ਨੂੰ ਸੁਣਦਾ ਹਾਂ ਨਾ, ਇਹ ਅੱਛੇ, ਬਹੁਤ ਅੱਛੇ ਮੈਸੇਜ ਹੁੰਦੇ ਆ। ਮੇਰੀ ਕੋਸ਼ਿਸ਼ ਹੁੰਦੀ ਵੀ ਇਹੋ ਜਿਹੇ ਗਾਵਾਂ, ਪਰ ਮੇਰਾ ਇੱਕ ਗੀਤ ਆ ਰਿਹਾ, ਪਰ ਉਹਦੇ ਚ ਜ਼ਿਆਦਾ ਨਹੀਂਗਾ, ਉਹ ਮੰਜੇ ਦੀਆਂ ਚੂਲਾਂ, ਮੈਂ ਤੁਹਾਨੂੰ ਥੋੜ੍ਹਾ ਸੁਣਾ ਦਿੰਦਾ। ਹਾਂਜੀ। ਪਰ ਇੱਕ ਸ਼ੇਅਰ ਸੁਣਾ ਦਿਆਂ ਮੈਂ, ਇੱਕ ਮੈਨੂੰ ਬੜਾ ਪਸੰਦ ਸ਼ੇਅਰ ਆ। ਕਹਿੰਦਾ, ਧੰਨਵਾਦ ਕਰਾਂ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਜੀ। ਧੰਨਵਾਦ ਕਰਾਂ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਸਲੂਟ ਕਰਾਂ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ। ਫਿੱਟੇ ਮੂੰਹ ਕਹਿੰਦਾ ਮੇਜਰ ਸ਼ੌਂਕੀ ਉਹਨਾਂ ਦਾ ਉਹ ਜਿਨ੍ਹਾਂ ਨੇ ਭਾਂਡੇ ਵੇਚ ਕੇ ਨਸ਼ਾ ਕੀਤਾ। ਇਹ ਮੇਰੀ ਪਸੰਦੀਦਾ ਸ਼ੇਅਰ ਹੈ ਜੀ। ਆਓ ਮੈਂ ਹੁਣ ਤੁਹਾਨੂੰ ਇੱਕ ਆਉਣ ਵਾਲਾ ਮੇਰਾ ਜਿਹੜਾ ਗੀਤ ਆ ਰਿਹਾ, ਉਹ ਤੁਹਾਨੂੰ ਸੁਣਾਉਣਾ। ਸਿਰੇ ਚਾੜ੍ਹਿਆ ਤੇ ਨਾ ਹੀ ਸਿਰੇ ਚੜ੍ਹਿਆ, ਅੱਖ ਵੈਰੀ ਦੀ ਚ ਰੜ ਕੇ ਤਾਂ ਬੜਿਆ। ਸਿਰੇ ਚਾੜ੍ਹਿਆ ਤੇ ਨਾ ਹੀ ਸਿਰੇ ਚੜ੍ਹਿਆ, ਅੱਖ ਵੈਰੀ ਦੀ ਚ ਰੜ ਕੇ ਤਾਂ ਬੜਿਆ। ਪਾਲੀ ਮੱਖਣ ਮਲਾਈਆਂ ਨਾ ਜਵਾਨੀਆਂ, ਦੁੱਧ ਕਾੜ੍ਹਨੀ ਦੇ ਵਾਂਗੂ ਪੂਰਾ ਕੜ੍ਹਿਆ। ਆਪੇ ਆਪ ਨੂੰ ਕਹਾਉਂਦਾ ਵੈਲੀ ਸਿਰੇ ਦਾ, ਜਿਹੜਾ ਆਪ ਨੂੰ ਕਹਾਉਂਦਾ ਵੈਲੀ ਸਿਰੇ ਦਾ, ਦਈਏ ਨਾ ਸੁੱਕਾ ਜਾਣ ਮਿੱਤਰਾ। ਅਸੀਂ ਮੰਜੇ ਦੀਆਂ ਚੂਲਾਂ ਵਾਂਗੂ ਠੋਕ ਤੇ ਬੜੇ ਖੱਬੀ ਖਾਨ ਮਿੱਤਰਾ। ਅਸੀਂ ਮੰਜੇ ਦੀਆਂ ਚੂਲਾਂ ਵਾਂਗੂ ਠੋਕ ਤੇ ਬੜੇ ਖੱਬੀ ਖਾਨ ਮਿੱਤਰਾ।
ਬਸ ਜੀ, ਇੰਨਾ ਹੀ ਸੁਣਾਉਣਾ, ਜ਼ਿਆਦਾ ਲੀਕ ਹੋ ਜਾਣਾ ਫਿਰ, ਫਿਰ ਸੁਣਨਾ ਨਹੀਂ। ਆਉਣ ਵਾਲੀ ਆਇਆ ਨਹੀਂ ਜੀ।
ਆਇਆ ਨਹੀਂ ਅਜੇ। ਰਿਕਾਰਡ ਹੋਇਆ।
ਰਿਕਾਰਡ ਹੋਇਆ, ਹਾਂਜੀ।
ਆਇਆ ਨਹੀਂ।
ਰਿਕਾਰਡ ਹੋਇਆ ਪਿਆ, ਵੀਡੀਓ ਬਣਨ ਵਾਲਾ, ਥੋੜ੍ਹਾ ਸਮਾਂ ਲੱਗੂਗਾ। ਤੇ ਮਤਲਬ ਆਉਣ ਵਾਲੇ 2-4 ਮਹੀਨੇ।
ਜਿਹੜਾ ਪਹਿਲਾਂ ਗੁਣਗੁਣਾ ਰਹੇ ਸੀ?
ਉਹ ਅੱਛਾ, ਉਹ ਨਾ ਸ਼ੇਰ ਹੈ ਜੀ। ਅੱਛਾ। ਹਾਂ, ਸੁਣਾ ਦਿੰਦਾ ਮੈਂ ਤੁਹਾਨੂੰ। ਉਹ ਵੀ ਮੇਰੀ ਪਸੰਦੀਦੇ ਸ਼ੇਰ ਆ, ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਜੀ, ਕੀ ਕੀ ਹੋ ਰਿਹਾ ਹੈ ਨਾ। ਖੁੱਲ੍ਹਾ ਖਾਣਾ ਪੀਣਾ ਸੀ, ਉਹ ਸਾਦਾ ਜਿਹਾ ਜੀਣਾ ਸੀ, ਓਏ ਆਪੇ ਹੀ ਸਿਆਪਾ ਗਲ ਪਾ ਲਿਆ। ਕਾਲਜਾਂ ਸਕੂਲਾਂ ਵਿੱਚ ਸ਼ਰੇਆਮ ਆਸ਼ਕੀ, ਓਏ ਗੁਰੂ ਨੇ ਹੀ ਚੇਲੀ ਨੂੰ ਵਿਆਹ ਲਿਆ। ਉਹ ਬੰਦਾ ਕਰੇ ਨਾ ਕਦਰ ਰੋਟੀ ਦੀ, ਉਹ ਬੰਦਾ ਕਰੇ ਨਾ ਕਦਰ ਰੋਟੀ ਦੀ, ਜਿਹਨੇ ਹੁੰਦਾ ਹੱਥੀਂ ਨੀ ਰੁਪਈਆ ਵੱਟਿਆ। ਯਾਰਾਂ ਦੇ ਸਟੋਰੋਂ ਮੁੰਡਾ ਲਵੇ ਕੱਪੜੇ, ਦਿਸਦਾ ਨੀ ਬਾਪੂ ਦਾ ਪਜਾਮਾ ਫਟਿਆ। ਯਾਰਾਂ ਦੇ ਸਟੋਰੋਂ ਮੁੰਡਾ ਲਵੇ ਕੱਪੜੇ, ਉਹ ਦਿਸਦਾ ਨੀ ਬਾਪੂ ਦਾ ਪਜਾਮਾ ਫਟਿਆ। ਆਖ ਕੇ ਕਰੋਨਾ ਬੰਦਾ ਪਾਇਆ ਵੈਂਟੀਲੇਟਰ ਤੇ, ਰਾਤੋਂ ਰਾਤ ਬਣੇ ਕਈ ਲੱਖ ਨੇ। ਯਾਰ ਯਾਰ ਕਹਿਣ ਵਾਲੇ, ਘਰੇ ਆ ਕੇ ਬਹਿਣ ਵਾਲੇ, ਭੈਣ ਉੱਤੇ ਰੱਖ ਲੈਂਦੇ ਅੱਖ ਨੇ। ਦਿਨੋਂ ਦਿਨ ਵਧੀਆਂ ਨੇ ਕੋਰਟ ਮੈਰਜਾਂ, ਦਿਨੋਂ ਦਿਨ ਵਧੀਆਂ ਨੇ ਕੋਰਟ ਮੈਰਜਾਂ, ਪਿੱਛੇ ਹੁਣ ਮੁੜਦਾ ਨੀ ਪੈਰ ਲੱਗਦਾ। ਪੀਪਿਆਂ ਦੇ ਵਿੱਚੋਂ ਜਦੋਂ ਆਟਾ ਮੁੱਕਦਾ, ਸੱਚ ਜਾਣੀ ਜਾਨੂ ਉਦੋਂ ਜ਼ਹਿਰ ਲੱਗਦਾ। ਪੀਪਿਆਂ ਦੇ ਵਿੱਚੋਂ ਜਦੋਂ ਆਟਾ ਮੁੱਕਦਾ, ਉਹ ਸੱਚ ਜਾਣੀ ਜਾਨੂ ਉਦੋਂ ਜ਼ਹਿਰ ਲੱਗਦਾ।
ਇਹ ਸੀ ਦੋਸਤੋ ਸਾਡੇ ਨਾਲ ਮੇਜਰ ਸ਼ੌਂਕੀ ਕੋਟਕਪੂਰੇ ਤੋਂ। ਅਸੀਂ ਇਹਨਾਂ ਨਾਲ ਇਸੇ ਤਰ੍ਹਾਂ ਹੀ ਇੰਟਰਵਿਊ ਕਰਦੇ ਰਿਹਾ ਕਰਾਂਗੇ। ਜਦੋਂ ਵੀ ਕੋਈ ਇਹਨਾਂ ਦਾ ਨਵਾਂ ਗੀਤ ਆਊਗਾ, ਆਪਾਂ ਸਾਰੇ ਰੂਬਰੂ ਹੁੰਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੇਜਰ ਸ਼ੌਂਕੀ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਜੀ ਸਰ, ਵੈਰੀ ਵੈਰੀ thanks ਤੁਹਾਡਾ।